ਇਹ ਟਬੰਦਨ ਤੁਹਾਡਾ ਕਦੋਂ ਤੱਕ ਐਲਾਨ ਹੋ ਸਕਦਾ ਤੁਸੀਂ ਕਿਹੜੀ ਖਬਰ ਚ ਤੁਸੀਂ ਲਾਈਨ ਨਹੀਂ ਉਸ ਤੇ 0 ਲਾਈਨ ਨਹੀਂ ਉਸ ਤੇ ਥੋੜਾ ਜੀਤਣਾ ਹੋਊਗਾ ਕਰਜੇ ਮੰਦਨ ਤੁਸੀਂ ਖੜੇ ਤੁਸੀਂ ਮੈਂ ਕਹਿੰਦਾ ਥੋੜੇ ਰਹੀ ਮੈਨੂੰ ਪਤਾ ਲੱਗ ਰਿਹਾ ਮੈਂ ਕੋਈ ਜਿਹੜਾ ਕਹਿਣਾ ਚਾਹਣਾ ਆਪ ਆਦਮੀ ਪਾਰਟੀ ਦਾ ਸਲੋਗਨ ਕੀ ਸੀ ਕਿ ਆਮ ਲੋਕਾਂ ਨੂੰ ਮਸੇ ਮਿਲੇਗਾ ਉਹਨੇ ਦੇਖ ਲਿਆ ਕਿ ਇਹ ਆਮ ਆਦਮੀ ਦੀ ਪਾਰਟੀ ਨਹੀਂ ਹੈ ਝੰਗਾ ਦੀ ਇੱਕ ਪਾਰਟੀ ਹੈ। ਤੇ ਐਸੋ ਕਿ ਆਮ ਜਨਤਾ ਨੇ ਇਹਨਾਂ ਨੂੰ ਛੱਡ ਦਿੱਤਾ। ਹੁਣ ਆਪਣੇ ਮਨਿਸਟਰਾਂ ਨੂੰ ਉਹਨਾਂ ਕੋਲ ਬੰਦੇਰੀ ਲੱਭੇ ਆਪਣੇ ਮਨਿਸਟਰ ਹੋ ਕੇ ਬਲੀ ਦਾ ਬੱਕਰਾ ਬਕੜਾ ਬਣਾ ਰਹੇ ਆ ਤੇ ਜਿਹੜੇ ਮਨਿਸਟਰ ਆਈਏ ਉਹ ਜਮਾਨਤਾ ਜੱਤਗਰਾ ਕੀ ਜਾਣਗੇ। ਲੋਕਾਂ ਦੇ ਵਿੱਚ ਆ ਝਾੜੂ ਵਾਲੇ ਨਕਲੀ ਜਾਲੀ ਦੇ ਚ ਮੁੱਖ ਮੰਤਰੀ ਤੇ ਇੰਨਾ ਗੁੱਸਾ ਹੈ। ਕਿਉਂਕਿ ਜਿਹੜੀ ਵੀ ਦਿੱਲੀ ਵਾਲੀ ਪਾਰਟੀ ਆਈ ਹੈ ਝੂਠ ਬੋਲ ਕੇ ਸਰਕਾਰ ਬਣਾ ਲੈਂਦੀ ਹੈ ਤੇ ਉਹਦੇ ਬਾਅਦ ਠੱਗਣ ਲੱਗ ਜਾਂਦੀ ਹੈ ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਪਹਿਲਾਂ ਤੁਸੀਂ ਬੋਲ ਕੇ ਨਹੀਂ ਕਿਹਾ ਸੀ ਕਿ ਮੈਂ ਅਗਰ ਮੈਨੂੰ ਕੋਈ ਪਾਰਟੀ ਲੋਕ ਸਭਾ ਦਾਗਰ ਚੁਣ ਕੇ ਦਿੱਤੀ ਹੈ ਜੇ ਮੈਂ ਚੋਣ ਲੜਾਂਗਾ ਕਿ ਆਪਾਂ ਅਮੀਰ ਕਰ ਸਕਦੇ ਹਾਂ ਸ਼ਹਾਦਬਾਦ ਤੇ ਤੁਹਾਡੀਆਂ ਵੀਰ ਹੋ ਸਕੀਆਂ ਦੇਖੋ ਸਾਡੀ ਪਾਰਟੀ ਇੱਕ ਸਿਸਟਮ ਹੈ ਸਾਡੀ ਕੋਰ ਕਮੇਟੀ ਬੈਠਦੀ ਹੈ ਬਹਿ ਕੇ ਵਿਚਾਰਾ ਹੁੰਦੀ ਹੈ ਕਿ ਕਿਹਨੇ ਕਿਹ ਨੂੰ ਕਿਥੇ ਦੇਣੀ ਹੈ ਕੀ ਕਿਸ ਨਾਲ ਚਾਹਤੀ ਹੈ ਤਾਂ ਇਸ ਕਰਕੇ ਹਲੇ ਜਲਦੀ ਮੋਰਬੀਡਾ ਮੀਟਿੰਗ ਫਾਈਨ ਜਾਊਗੀ ਜਿੱਥੇ ਜਿਹੜੇ ਜਿਹੜੇ ਸਾਡੇ ਟੈਂਸ਼ਨ ਕੈਂਡੀਡੇਟਸ ਆ ਉਹਨਾਂ ਤੇ ਡਿਸਕਸ ਕੀਤਾ ਜਾਏਗਾ ਮੈਡੀਕਲ ਬੰਧਨ ਦੀ ਕਦੋਂ ਤੱਕ ਉਮੀਦ ਰੱਖੀ ਹੈ ਹਾਂਜੀ ਗਠਬੰਧਨ ਤੁਹਾਡਾ ਕਦੋਂ ਤੱਕ ਐਲਾਨ ਹੋ ਸਕਦਾ ਹੈ ਅ ਅਜੇ ਦੱਸੋ ਮੈਨੂੰ ਤਾਂ ਥੋੜਾ ਨਹੀਂ ਪਤਾ ਲੱਗਦਾ ਤੁਹਾਡੀ ਗੱਲ ਹੀ ਚਾਹੀਦੀ ਹੈ ਕਰਦੇ ਹੋ ਮੈਂ ਤਾਂ ਕਰਦੇ ਆ ਆਮ ਆਦਮੀ ਪਾਰਟੀ ਨੇ ਆਪਣੇ ਇਹ ਵਾਰ ਜਿਹੜੇ ਦੇਖਿਓ ਮੈਦਾਨ ਚ ਉਤਾਰੇ ਨੇ ਆਮ ਲੋਕ ਦੂਰ ਇਸੇ ਮੇਰੇ ਕੈਬਨਟ ਸਾਰਾ ਮੈਂ ਕੋਈ ਜਿਹੜਾ ਕਹਿਣਾ ਚਾਹਣਾ ਆਪ ਆਦਮੀ ਪਾਰਟੀ ਦਾ ਸਲੋਗਨ ਕੀ ਸੀ ਕਿ ਆਮ ਲੋਕਾਂ ਮਸ਼ੇ ਮੇਲੇ ਆਮ ਇਹਨਾਂ ਦਾ ਇੰਨਾ ਬੁਰਾ ਹਾਲ ਹੈ ਕਿ ਆਮ ਲੋਕ ਤੈਨੂੰ ਛੱਡ ਗਏ ਉਹਨੇ ਦੇਖ ਲਿਆ ਕਿ ਇਹ ਆਮ ਆਦਮੀ ਦੀ ਪਾਰਟੀ ਨਹੀਂ ਠੱਗਾ ਦੀ ਇੱਕ ਪਾਰਟੀ ਹੈ ਤੋ ਇਸ ਕੋਈ ਆਮ ਜਨਤਾ ਨੇ ਇਹਨਾਂ ਨੂੰ ਛੱਡ ਦਿੱਤਾ ਹੁਣ ਆਪਣੇ ਮਨਸ਼ਤਰਾਂ ਨੂੰ ਉਹਨਾਂ ਕੋਲ ਬੰਦੇ ਨਹੀਂ ਲੱਭੇ ਆਪਣੇ ਮਿਨਿਸਟਰ ਨੂੰ ਕੇ ਬਲੀ ਦਾ ਬਕਲਾ ਬਕਲਾ ਬਣਾ ਰਹੇ ਆ ਤੇ ਜਿਹੜੇ ਮਿਨਿਸਟਰ ਆਏ ਨੇ ਉਹ ਜਮਾਨ ਦਾ ਜੱਤ ਕਰਾ ਕੇ ਹੀ ਜਾਣਗੇ ਬਦਲ ਸਾਹਿਬ ਜੇਕਰ ਕੱਟ ਬੰਦਨ ਹੁੰਦਾ ਸ਼ੋਗਨੀ ਅਕਾਲ ਤਲ ਤੇ ਬੀਜੇਪੀ ਦਾ ਕੀ ਕੀ ਤੁਹਾਡੀ ਮੰਗਾਂ ਰੱਖ ਕੇ ਜੇਕਰ ਤੁਸੀਂ ਕੋਈ ਤੁਹਾਡੀ ਮੰਗ ਇਹ ਮੇਰੀ ਗੱਲ ਸਰਦਾਰ ਜੀ ਤੁਸੀਂ ਕਿਹੜੇ ਖਬਰ ਚ ਤੁਸੀਂ ਦਾ ਲਾਈਨ ਨਿਊਜ਼ਪੇਪਰ ਹੈ ਜ਼ੀਰੋ ਲਾਈਨ ਨਿਊਜ਼ਪੇਪਰ ਤੁਹਾਡਾ ਜੀਤ ਨਾ ਹੋਈ ਉਹ ਕਰਜੇ ਮੰਤਰੀ ਇਹ ਨਹੀਂ ਆਪਣਾ ਖੜੇ ਤੁਸੀਂ ਖੜੇ ਤੁਸੀਂ ਮੈਂ ਕਹਿੰਦਾ ਥੋੜੇ ਉਹ ਕਹਿੰਦਾ ਮੈਂ ਆਪੇ ਦਿੱਲੀ ਬੈਠਾ ਮੈਂ ਛੋਟੇ-ਕੁੜੇ ਬੈਠਾ ਤੋ ਹੈਸ ਕਰਕੇ ਤੁਸੀਂ ਮੈਨੂੰ ਲੱਗਦਾ ਮਨ ਨਹੀਂ ਤੁਹਾਡਾ ਗੱਠਬੰਧ ਨਹੀਂ ਹੁੰਦਾ ਤੁਹਾਨੂੰ ਨਹੀਂ ਲੱਗਦਾ ਉਹਦੇ ਨਾਲ ਕਾਣੀ ਦਸ ਦੀ ਜਿਹੜੀ ਸਥਿਤੀ ਮਜ਼ਬੂਤ ਨਹੀਂ ਬਣ ਪਾਈ ਕਿ ਸ਼ਹਿਰਾਂ ਵਿੱਚ ਸਟਰੋਂਗ ਨਹੀਂ ਕਾਣੀ ਦਰ ਪੰਜਾਬ ਦੀ ਪਾਰਟੀ ਹੈ ਪੰਜਾਬ ਦੇ ਹਰ ਵਰਗ ਦੇ ਦਿਲਾਂ ਵਿੱਚ ਪਸੀ ਹੈ ਆ ਇੱਕ ਗੁਰੂਆਂ ਦੇ ਦੱਸੇ ਹੋਏ ਦੱਸੇ ਹੋਏ ਇੱਕ ਰਸਤੇ ਤੇ ਚੱਲਣ ਵਾਲੀ ਪਾਰਟੀ ਹੈ ਜਿਹੜੀ ਸਾਰੇ ਧਰਮਾਂ ਦਾ ਸਤਿਕਾਰ ਕਰਦੀ ਹੈ ਅਸੀਂ ਸਾਰੇ ਧਰਮਾਂ ਨੂੰ ਇਕੱਠੇ ਕਰਕੇ ਜੋੜ ਕੇ ਅਸੀਂ ਆਪਣੀ ਪਾਰਟੀ ਪੰਜਾਬ ਨੂੰ ਬਚਾਉਣਾ ਚਾਹੁੰਦੇ ਆ ਪੰਜਾਬ ਤਾਂ ਬਚੂਗਾ ਜੇ ਸਾਰੇ ਲੋਕ ਇਕੱਠੇ ਆਵੋ ਨੂੰ ਪਰੋਗੇ ਤੁਸੀਂ ਦੇਖਿਆ ਹੋਣਾ ਆ ਸਾਡੀ ਸੋਚ ਹੈ ਜਿੰਨੇ ਤਾਕਤਵਰ ਅਸੀਂ ਪਿੰਡਾਂ 'ਚ ਐ ਉਨੇ ਤਾਕਤਵਰ ਅਸੀਂ ਸ਼ਹਿਰਾਂ 'ਚ ਹਾਂ ਸਾਹਿਬ ਪੰਜਾਬ ਬਚਾਓ ਯਾਤਰਾ ਦਾ ਕੀ ਰਿਸਪਾਂਸ ਮਿਲਦਾ ਤੁਸੀਂ ਜੇ ਦੇਖੋਗੇ ਐਡਾ ਵੱਡਾ ਤੂਫਾਨ ਆ ਗਿਆ ਬਸ ਆ ਗਿਆ ਤੂਫਾਨ ਮੇਰਾ ਤੱਕ ਮੈਨੂੰ ਤਕਰੀਬਨ ਠੀਕ ਆ ਬਲਦਾਰ ਤਕਰੀਬਨ 30 ਸਾਲ ਤੋਂ ਤੇ ਸਿਆਸਤ ਹੋਈ 30 ਸਾਲਾਂ ਦੀ ਐਜੀ ਰਿਸਪੌਂਸ ਉਹਨਾਂ ਅੱਜ ਦੇਖ ਰਹੇ ਆਂ ਮੈਂ ਅੱਜ ਤੱਕ ਨਹੀਂ ਦੇਖੀ ਲੋਕਾਂ ਦੇ ਵਿੱਚ ਹ ਝਾੜੂ ਵਾਲੇ ਨਕਲੀ ਜਾਨੀ ਦੇ ਚੁੱਕ ਮੰਤਰੀ ਤੇ ਇੰਨਾ ਗੁੱਸਾ ਕਿਉਂਕਿ ਜਿਹੜੀ ਵੀ ਦਿੱਲੀ ਵਾਲੀ ਪਾਰਟੀ ਆਈ ਹੈ ਝੂਠ ਬੋਲ ਕੇ ਸਰਕਾਰ ਬਣਾ ਜਾਂਦੀ ਹੈ ਤੇ ਉਹਦੇ ਬਾਅਦ ਠੱਗਣ ਲੱਗ ਜਾਂਦੀ ਹੈ ਲੋਕਾਂ ਨੇ ਦੇਖ ਲਿਆ ਆਪਣੀ ਕੋਈ ਪੰਜਾਬ ਦੀ ਹੈ ਖੇਤਰੀ ਪਾਰਟੀ ਕਾਲੀਦਨ ਇਹਨੂੰ ਤਗੜਾ ਕਰੀਏ ਤਾਂ ਪੰਜਾਬ ਵਿੱਚ